ਇਹ ਵੀ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਪੰਜਾਬ ਦੇ ਅੰਦਰ ਇੱਕ ਐਸੀ ਬਹੁਤ ਵਧੀਆ ਇੱਕ ਸਾਡਾ ਬੋਰਡ ਹੈ, ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਚਲਾ ਰਿਹਾ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਅਸੀਂ 1,30,000 ਵਰਕਰ ਤੇ ਉਹਨਾਂ ਦੀਆਂ ਫੈਮਲੀਆਂ ਅਸੀਂ ਇਸ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਰਜਿਸਟਰ ਕੀਤਾ ਤੇ ਹਰੇਕ ਵਿਅਕਤੀ ਨੂੰ, ਚਾਹੇ ਉਹ ਖੁਦ ਵਰਕਰ ਹੈ ਜਾਂ ਉਹਦਾ ਫੈਮਿਲੀ ਮੈਂਬਰ ਹੈ, ਤੇ 5 ਲੱਖ ਰੁਪਏ ਦੀ health insurance ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਤੀ, ਜਿਹਦੇ ਵਿੱਚ ਹਾਰਟ ਅਟੈਕ, ਹਾਰਟ ਦੇ ਨਾਲ ਰਿਲੇਟਡ ਸਮੱਸਿਆ, ਕਾਰਡੀਅਕ ਕੇਅਰ, ਕੈਂਸਰ ਦਾ ਟਰੀਟਮੈਂਟ ਤੇ ਨਿਊਰੋ ਸਰਜਰੀ, ਦਿਮਾਗੀ ਤੌਰ ਤੇ ਕੋਈ ਵੀ ਕੋਈ ਇਲਾਜ ਕਰਾਉਣਾ, ਸਰਜਰੀ ਕਰਾਉਣੀ ਆ, ਆਰਥੋਪੈਡਿਕ, ਆਰਥੋਪੈਡਿਕ ਮਤਲਬ ਹੱਡੀਆਂ, ਕਿਸੇ ਦੇ ਸੱਟ ਲੱਗ ਜਵੇ, ਬਾਂਹ ਟੁੱਟ ਜਵੇ, ਲੱਤ ਟੁੱਟ ਜਵੇ, ਉਹਦੀ ਉਹਨਾਂ ਨੇ ਸਰਜਰੀ ਕਰਾਉਣੀ ਹੈ ਉਸ ਦੇ ਲਈ। ਤੇ ਜੇ ਕਿਸੇ ਦੀਆਂ ਕਿਡਨੀਆਂ ਦੇ ਵਿੱਚ ਕੋਈ ਫੇਲੀਅਰ ਹੋ ਜਾਵੇ, ਕਿਡਨੀਆਂ 'ਚ ਇਨਫੈਕਸ਼ਨ ਹੋ ਜਾਵੇ, ਤਾਂ ਉਹਨਾਂ ਦੇ ਡਾਇਲਸਿਸ ਕਰਾਉਣ ਦੇ ਲਈ ਅਸੀਂ ਜਾਣੀ ਕਿ ਮੇਜਰ ਇਹ ਜਾਣੀ ਕਿ ਜਿਹੜੀਆਂ ਪੰਜ ਚੀਜ਼ਾਂ ਨੇ, ਇਹਦੇ ਅੰਦਰ 5 ਲੱਖ ਰੁਪਏ ਦੀ ਜਿਹੜੀ health insurance ਹੈ, ਇਹਦੇ ਵਿੱਚ ਕਵਰ ਕੀਤੀਆਂ। ਇਸ ਤੋਂ ਇਲਾਵਾ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਅੱਜ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਇਹ ਸਕੀਮਾਂ ਚੱਲਦੀਆਂ ਸੀ, ਇਹਦੇ 'ਚ 9 ਲੈਵਲ ਦੀ, 9 ਤਰ੍ਹਾਂ ਦੇ ਅਫਸਰਾਂ ਤੋਂ, 9 ਸਟੇਜਾਂ ਦੇ ਉੱਤੋਂ ਜਾਣੀ ਕਿ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਸੀ, ਜਿਹੜੀ ਕਿ ਹੁਣ ਅਸੀਂ ਘਟਾਤੀਆਂ। ਅਸੀਂ ਇਹਦੇ ਚੋਂ ਬਹੁਤ ਸਾਰੀਆਂ, ਸਿਰਫ ਤਿੰਨ ਸਕੀਮਾਂ ਨੂੰ ਛੱਡ ਕੇ ਆਲਮੋਸਟ ਲੇਬਰ ਡਿਪਾਰਟਮੈਂਟ ਦੀਆਂ ਬਾਕੀ ਸਾਰੀਆਂ ਸਕੀਮਾਂ ਨੂੰ ਅਸੀਂ ਦੋ ਲੈਵਲ ਉਹਦੇ ਚੋਂ ਖਤਮ ਕਰਤੇ, ਜਿਹਦੇ ਵਿੱਚ ਤੁਹਾਡੇ ਹੁਣ ਮੈਨੂੰ ਇਹ ਦੱਸਦੇ ਹੋਏ ਮਤਲਬ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀਆਂ ਇਹਦੇ 'ਚ ਐਕਸ ਗ੍ਰੇਸ਼ੀਆ, ਬਾਲੜੀ ਤੋਹਫਾ ਤੇ ਸ਼ਗਨ ਸਕੀਮ ਨੂੰ ਛੱਡ ਕੇ ਬਾਕੀ ਸਾਰੀਆਂ ਸਕੀਮਾਂ ਦੇ ਉੱਤੇ ਸਿਰਫ ਹੁਣ ਸੱਤ ਲੇਅਰ, ਸੱਤ ਤਰ੍ਹਾਂ ਦੇ ਅਪਰੂਵਲ ਨੇ ਜਿਹੜੇ ਉਹ ਓਨਲੀ ਜਾਣੀ ਕਿ ਬਾਕੀ ਰਹਿ ਗਏ। ਤੇ ਇਸ ਦੇ ਨਾਲ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਪੰਜਾਬ ਕੰਸਟਰਕਸ਼ਨ ਵਰਕਰਜ਼ ਵੈਲਫੇਅਰ ਬੋਰਡ ਹੈ, ਅਸੀਂ ਇਹਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ ਨੇ, ਜਿਹੜੀਆਂ ਕੰਸਟਰਕਸ਼ਨ ਵਰਕਰ ਨੇ, ਉਹਨਾਂ ਨੂੰ 21,000 ਰੁਪਈਆ ਜਿਹੜਾ ਇਹਦੇ 'ਚ ਜਿਹੜਾ ਮੈਟਰਨਿਟੀ ਬੈਨੀਫਿਟ ਦੇ ਰਹੇ ਆ ਤੇ 5000 ਰੁਪਈਆ ਮੈਟਰਨਿਟੀ ਬੈਨੀਫਿਟ ਹੈ ਜਿਹੜਾ ਉਹ ਅਸੀਂ ਉਹਨਾਂ ਦੇ ਹਸਬੈਂਡ ਨੇ ਜਿਹੜੇ ਉਹਨਾਂ ਨੂੰ ਦੇ ਰਹੇ ਹਾਂ ਜੀ। ਤੇ ਜਿਹੜੀ ਇਹਦੇ ਤੇ ਮੈਟਰਨਿਟੀ ਸਪੋਰਟ ਦੇ ਲਈ ਇਹਦੇ 'ਚ ਜਿਹੜੀਆਂ 5000 ਪ੍ਰੈਗਨੈਂਟ ਵਰਕਰ ਫੈਮਲੀਆਂ ਜਿਹੜੀਆਂ, ਉਹਨਾਂ ਲਈ ਵੀ ਅਸੀਂ ਇਹ ਜਿਹੜੀ ਸਕੀਮ ਹੈ ਮੈਂਡੇਟਰੀ ਕੀਤੀ ਹੈ।